ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਏਕਾ ਜੋਤ ਜਗਾਈ ਜਗਤ ਮਹਾਨ। ਮੁਗਲ ਪਠਾਣਾ ਆਪ ਉਠਾਉਣਾ, ਵੱਲ ਦੀਵਾਨਾ ਆਪ ਚਲਾਣਾ। ਸੱਤਰ ਲੱਖ ਸੰਗ ਰਲਾਣਾ, ਵੱਖ ਵੱਖ ਰਾਹ ਵਤਾਣਾ। ਲੱਖ ਲੱਖ ਹੋਏ ਪਰਦਾਨਾ, ਕੱਖ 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 ਉਡਾਣਾ। ਪੱਖ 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 ਵਿੱਚ ਸ੍ਰਿਸ਼ਟ ਕਰਾਣਾ। ਰੱਖ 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 ਗੁਰਸਿੱਖ ਵਿਸ਼ਨੂੰ ਭਗਵਾਨਾ। ਮਹਾਰਾਜ ਸ਼ੇਰ ਸਿੰਘ ਸਤਿਗੁਰ ਸਾਚੇ, ਜੋਤ ਸਰੂਪੀ ਪਹਿਰਿਆ ਬਾਣਾ। ਸੱਤਰ ਲੱਖ ਆਏ ਚੜ੍ਹ, ਬਹਿੰਦੀ ਧਾਰ ਜਿਉ ਸਾਵਣ ਹੜ੍ਹ। ਤੋੜ ਤੁੜਾਏ ਕਿਲਾ ਗੜ੍ਹ, ਆਪ ਉਖਾੜੇ ਸਭ ਦੀ ਜੜ੍ਹ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਆਪ ਪਛਾੜੇ ਫੜ ਫੜ। ਆਪ ਪਛਾੜੇ ਆਪ ਚਬਾਏ ਆਪਣੀ ਦਾੜੇ। ਅਗਨ ਜੋਤ ਪ੍ਰਭ ਆਪੇ ਸਾੜੇ। ਬੇਮੁਖਾਂ ਦਿਨ ਹੋਏ ਮਾੜੇ। ਗੁਰਸਿੱਖ ਬਣਾਏ ਸਤਜੁਗ ਸਾਚੇ ਲਾੜੇ। ਸੋਹੰਗ ਸਾਚੀ ਨਈਆ ਪ੍ਰਭ ਸਾਚਾ ਚਾੜੇ।